PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਧਰਮੀ ਫੌਜੀਆਂ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਕੀਤੀ ਮੁਲਾਕਾਤ ਅਤੇ ਤਨ ਮਨ ਧਨ ਨਾਲ ਸਮਰਥਨ ਦੇਣ ਦਾ ਕੀਤਾ ਐਲਾਨ। ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਵੱਲੋਂ ਸਾਥੀਆਂ ਸਮੇਤ ਘਨੌਲੀ ਬਾਦਲ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਹਰੇਕ ਮਜ਼ਦੂਰ, ਵਪਾਰੀ, ਕਾਰੋਬਾਰੀ ਨੂੰ ਕਿਸਾਨੀ ਸੰਘਰਸ਼ ਵਿੱਚ ਵਹੀਰਾਂ ਕੱਤ ਕੇ ਸ਼ਾਮਲ ਹੋਣ ਦੀ ਅਪੀਲ ਕੀਤੀ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਕਿਹਾ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਕਿਸਾਨ ਅਤੇ ਕਿਸਾਨੀ ਨੂੰ ਤਬਾਹ ਕਰਨ ਵਿੱਚ ਤਤਪਰ ਹਨ, ਜਦ ਕਿ ਚੋਣਾਂ ਦੌਰਾਨ ਹਰੇਕ ਨਾਗਰਿਕ ਨੂੰ ਨੋਟਾ ਦਾ ਬਟਨ ਦਬਾਉਣ ਲਈ ਲਾਮਬੰਦ ਕੀਤਾ ਜਾਵੇਗਾ। ਉਹਨਾਂ ਨੇ 18 ਦਸੰਬਰ ਦੇ ਰੇਲ ਰੋਕੋ ਪ੍ਰੋਗਰਾਮ ਵਿੱਚ ਹਰ ਪੰਜਾਬੀ ਨੂੰ ਸ਼ਾਮਲ ਹੋਣ ਦੀ ਅਪੀਲ ਕੀਤੀ। ਹੋਰ ਜੋ ਕੁਝ ਕਿਹਾ, ਆਓ ਸੁਣਦੇ ਹਾਂ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੀ ਜ਼ੁਬਾਨੀ, ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨਾ ਵੀ ਪ੍ਰੈਸ ਦਾ ਧੰਨਵਾਦ ਕਰਦਾ, ਓਨਾ ਥੋੜ੍ਹਾ ਵਾ, ਕਿਉਂਕਿ ਇਹ ਸਾਡੇ ਜਿਹੜੇ ਵਿਚਾਰ ਨੇ, ਇਹ ਪਬਲਿਕ ਤੱਕ ਤੇ ਪਬਲਿਕ ਦੇ ਵਿਚਾਰ ਸਾਡੇ ਤੱਕ ਜਿਹੜਾ ਵਾ ਪੇਸ਼ ਕਰਦੇ ਨੇ। ਔਰ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਕਿਸਾਨ ਆਗੂਆਂ ਦਾ ਵੀ ਧੰਨਵਾਦ ਕਰਦਾ, ਜਿਵੇਂ ਪੰਧੇਰ ਸਾਹਿਬ ਨੇ, ਡੱਲੇਵਾਲ ਸਾਹਿਬ ਨੇ, ਬਲਦੇਵ ਸਿੰਘ ਸਿਰਸਾ ਨੇ ਔਰ ਸੁਖਦੇਵ ਸਿੰਘ ਭੋਜਰਾਜ। ਔਰ ਹੋਰ ਵੀ ਉੱਥੇ ਜਿੰਨੇ ਅਨੇਕਾਂ ਹੀ ਧਰਨੇ ਦਿੱਤੇ ਗਏ ਆ, ਹਰ ਆਗੂ ਜਿਹੜਾ ਵਾ ਜਾਂ ਥੱਲੇ ਕਿਸਾਨ ਆ, ਉਹ ਆਪਣਾ ਫਰਜ਼ ਵੀ ਅਦਾ ਕਰ ਰਿਹਾ ਔਰ ਉਹ ਆਪਣੀ ਬਹੁਤ ਸਟੱਡੀ ਡਿਊਟੀ ਕਰ ਰਹੇ ਨੇ ਔਰ ਉਹਦੇ ਆਪਣੇ ਇਹ ਵੇਖਣ ਡਏ ਨੇ ਕਿ ਆਪਣੀ ਜਾਨ ਕੁਰਬਾਨ ਤੱਕ ਵੀ ਉਹ ਜਿਹੜੇ ਜਾਣ ਡਏ ਨੇ। ਔਰ ਇਹ ਮੇਰਾ ਨਿੱਜੀ ਵਿਚਾਰ ਨੇ। ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਦੇਸ਼ ਦੇ ਰਾਜਨੀਤਿਕ ਨੇ, ਜੇ ਕੋਈ ਬੰਦਾ ਸੱਚ ਬੋਲਦਾ ਤੇ ਉਹਨੂੰ ਕਹਿੰਦੇ ਨੇ ਕਿ ਇਹ ਸ਼ਾਂਤ ਮਾਹੌਲ ਨੂੰ ਲਾਂਬੂ ਲਾਉਂਦੇ ਨੇ। ਔਰ ਜੋ ਮੈਂ ਉੱਥੇ ਧਰਨੇ ਦੇ ਉੱਤੇ ਵੇਖਿਆ, ਉੱਥੇ ਇਹ ਆ ਕਿ ਅੱਜ ਤੋਂ ਪਿੱਛੇ ਵੀ ਝਾਤੀ ਮਾਰੋ ਤੇ ਰਾਜਨੀਤਿਕ ਜਿਹੜੇ ਨੇ ਇਹ ਸ਼ਾਂਤ ਮਾਹੌਲ ਨੂੰ ਲਾਂਬੂ ਲਾਉਂਦੇ ਨੇ। ਔਰ ਜਿੰਨੇ ਵੀ ਰਾਜਨੀਤਿਕ ਨੇ ਉਹ ਇਸ ਵੇਲੇ ਖਾਸ ਤੌਰ ਤੇ ਬੀਜੇਪੀ ਜਿਹੜੀ ਆ, ਉਹ ਇਸ ਪਕੜ ਦੇ ਉੱਤੇ ਬੈਠੀ ਆ ਕਿ ਡੱਲੇਵਾਲ ਦੀ ਸ਼ਹੀਦੀ ਕਦੋਂ ਹੁੰਦੀ ਆ। ਔਰ ਜਿਹੜੇ ਰਾਜਨੀਤਿਕ ਪਾਰਟੀਆਂ ਨੇ ਉਹ ਸਾਰੀਆਂ ਉੱਪਰੋਂ ਇੱਕ ਨੇ, ਉਹ ਇਹ ਚਾਹੁੰਦੀਆਂ ਨੇ ਕਿ ਕਿਸਾਨ ਮੋਰਚਾ ਕਦੋਂ ਫੇਲ ਹੁੰਦਾ ਤੇ ਇਹਨਾਂ ਦੀ ਧੌਣ ਦੇ ਉੱਤੇ ਗੋਡਾ ਕਿੱਦਾਂ ਰੱਖੀਏ। ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਬੀਜੇਪੀ ਦੀ ਜਿਹੜੀ ਵਿਚਾਰ ਵਾ ਕਿ ਡੱਲੇਵਾਲ ਸ਼ਹੀਦ ਹੋਣ ਤੇ ਅਸੀਂ ਆਪਣਾ ਬਲ ਪ੍ਰਯੋਗ ਕਰਕੇ ਜਾਂ ਕੋਈ ਧਾਰਾ 144 ਵਗੈਰਾ ਲਾ ਕੇ ਜਾਂ ਆਪਾਂ ਧਰਨੇ ਨੂੰ ਜਿਹੜਾ ਫੇਲ ਕਰਨ ਦੇ ਇਹਨਾਂ ਦੇ ਵਿਚਾਰ ਨੇ, ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਜਿੱਥੇ ਅਜੇ ਤੱਕ ਵਰਕਰੀ ਕੀਤੀ ਆ ਔਰ ਆਹ ਇਹ ਗੱਲ ਕਹੀ ਆ ਕਿ ਫਲਾਣੀ ਪਾਰਟੀ ਨੂੰ ਵੋਟ ਪਾਓ ਜਾਂ ਲੋਕਾਂ ਨੂੰ, ਅੱਜ ਦੇ ਤੋਂ ਲੈ ਕੇ ਜੋ ਮੈਂ ਧਰਨੇ ਦੇ ਵਿੱਚ ਵੇਖਿਆ, ਉੱਥੋਂ ਆ ਕੇ ਇੰਨਾ ਮੈਨੂੰ ਦਰਦ ਹੋਇਆ ਕਿ ਮੈਂ ਤੁਹਾਨੂੰ ਆਪਣੀ ਹਕੀਕਤ ਦੱਸਣਾ ਕਿ ਮੈਂ ਆਉਂਦਿਆਂ ਫਤਿਹਗੜ੍ਹ ਸਾਹਿਬ ਰੁਕਿਆ ਤੇ ਠੰਡੇ ਬੁਰਜ ਦੇ ਵਿੱਚ ਜਿੱਥੇ ਮਾਤਾ ਗੁਜਰੀ ਜੀ ਸ਼ਹੀਦ ਹੋਏ ਨੇ, ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਉੱਥੇ ਮੈਂ ਜਦੋਂ ਅਰਦਾਸ ਕੀਤੀ ਤੇ ਮੈਂ ਰੋ ਰੋ ਕੇ ਅਰਦਾਸ ਕੀਤੀ ਤੇ ਮੈਨੂੰ ਬੜੇ ਵਿਚਾਰ ਆਏ ਕਿ ਵੇਖਣ ਵਾਲੇ ਕੀ ਕਹਿਣਗੇ ਵੀ ਇਹ ਰੋਂਦਾ ਕਿਉਂ। ਮੈਨੂੰ ਰੋਣ ਦਾ ਇਹ ਹੁੰਦਾ ਸੀ ਕਿ ਸਾਡੇ ਸ਼ਹੀਦੀਆਂ ਦਾ ਮੁੱਲ ਜਿਹੜਾ ਸੀ ਕਿਸੇ ਨੇ ਤੇ ਕੀ ਪਾਉਣਾ ਸੀ, ਸਾਡੇ ਸਿੱਖ ਕੌਮ ਦੇ ਵਾਰਸ ਵੀ ਜਿਹੜੇ ਨਹੀਂ ਪਾਉਂਦੇ। ਸੋ ਇੱਥੇ ਮੈਂ ਜਿੱਥੇ ਕਿਸਾਨ ਮੋਰਚੇ ਦੇ ਹਾਲਾਤ ਵੇਖ ਕੇ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਇੱਕ ਜਿਹੜਾ ਨੋਟਾ ਦਾ ਬਟਨ ਵਾ, ਅੱਜ ਮੈਂ ਪਹਿਲੀ ਵਾਰ ਪ੍ਰੈਸ ਦੇ ਵਿੱਚ ਬੇਨਤੀ ਕਰ ਰਿਹਾ, ਨੋਟਾ ਦੇ ਬਟਨ ਦੀ ਜਿਹੜੀ ਅਸੀਂ ਅਪੀਲ ਕਰਾਂਗੇ ਕਿ ਵੋਟ ਜਿਹੜੀ ਹੈ ਉਹ ਨੋਟਾ ਦੇ ਬਟਨ ਦਬਾ ਕੇ ਪਾਈ ਜਾਵੇ ਕਿ ਸਾਨੂੰ ਕੋਈ ਵੀ ਰਾਜਨੀਤਿਕ ਜਿਹੜਾ ਪਸੰਦ ਨਹੀਂ। ਅੱਜ ਜੇਕਰ ਕੋਈ ਹਾਲਾਤ ਨੇ ਤੇ ਸਾਰੇ ਰੋਟੀਆਂ ਸੇਕਣ ਦੇ ਉੱਤੇ ਬੈਠੇ ਨੇ। ਜੇਕਰ ਮੈਂ ਆਹਨਾ ਰਾਜਨੀਤਿਕ ਉੱਤੋਂ ਵੀ ਦਰਦ ਰੱਖਦੇ ਹੋਣ, ਕਿਸੇ ਵੀ ਪਾਰਟੀ ਦਾ ਹੋਵੇ, ਤੇ ਉਹ ਕਿਸੇ ਤਰੀਕੇ ਨਾਲ ਵਿਰੋਧ ਕਰ ਸਕਦਾ। ਤਰੀਕੇ ਅਸੀਂ ਜਾਣਦੇ ਹਾਂ, ਕੀ ਇਹ ਨਹੀਂ ਜਾਣਦੇ? ਔਰ ਇਹ ਜਿਹੜੇ ਸਹਿ ਲਾ ਕੇ ਸਾਰੇ ਬੈਠੇ ਨੇ, ਇਸ ਕਰਕੇ ਸਾਡੇ ਦਿਲ ਨੂੰ ਜਿਹੜੀ ਇਹ ਬਹੁਤ ਜ਼ਿਆਦਾ ਸੱਟ ਵੱਜੀ ਆ। ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜਿਹੜੇ ਲੋਕ ਇਹ ਸੋਚਦੇ ਨੇ ਕਿ ਇਹ ਕਿਸਾਨ ਮੋਰਚੇ ਦਾ, ਕਿਸਾਨਾਂ ਦਾ ਘੋਲ ਵਾ, ਇਹ ਕਿਸਾਨਾਂ ਦਾ ਘੋਲ ਨਹੀਂ, ਇਹ ਦੁਕਾਨਦਾਰਾਂ ਤੇ ਮਜ਼ਦੂਰਾਂ ਦਾ ਵੀ ਘੋਲ ਆ। ਇਹ ਕਿਵੇਂ ਜਿੱਦਾਂ ਇਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੀ ਜਿਹੜੀ ਜ਼ਮੀਨ ਖੋਹ ਕੇ ਤੇ ਧਨਾਢਾਂ ਨੂੰ ਦੇ ਕੇ ਤੇ ਅਸੀਂ ਕਿਸਾਨਾਂ ਨੂੰ ਮਜ਼ਦੂਰ ਬਣਾਉਣਾ, ਇਹਨਾਂ ਨੇ ਪੜ੍ਹੋ ਤੇ ਰਾਜ ਕਰੋ ਤੇ ਵਾਰੋ ਵਾਰੀ ਇੱਕ ਇੱਕ ਦੇ ਨਾਲ ਇਹਨਾਂ ਟੱਕਰ ਲਾਉਣੀ ਆ। ਸਾਡੇ ਤੋਂ ਬਾਅਦ ਵਪਾਰੀਆਂ ਦੀ ਵਾਰੀ ਹੋਣੀ। ਵਪਾਰੀਆਂ ਦੀਆਂ ਦੁਕਾਨਾਂ ਫੇਲ ਕਰਨ ਵਾਸਤੇ ਸ਼ੋਰੂਮ ਖੁੱਲਣਗੇ ਤੇ ਜਿਹੜੇ ਅੱਜ ਦੁਕਾਨਦਾਰ ਬੈਠੇ ਨੇ ਕਿ ਕਿਸਾਨਾਂ ਦਾ ਮਸਲਾ, ਔਰ ਇਹ ਵੀ ਜਿਹੜੇ ਨੇ ਬਾਅਦ ਦੇ ਵਿੱਚ ਇਹ ਵੀ ਮਜ਼ਦੂਰੀ ਕਰਨਗੇ। ਔਰ ਜਿਹੜੇ ਅੱਜ ਮਜ਼ਦੂਰ ਬੈਠੇ ਨੇ ਕਿ ਆਪਾਂ ਮਜ਼ਦੂਰੀ ਕਰੀਏ ਤੇ ਕੋਈ ਗੱਲ ਨਹੀਂ, ਤੇ ਜਿੱਥੋਂ ਬੰਦੇ ਜ਼ਿਆਦਾ ਹੋਣ ਉੱਥੇ ਕੰਮ ਘਟ ਜਾਂਦਾ। ਜਦੋਂ ਕਿਸਾਨ ਵੀ ਮਜ਼ਦੂਰ ਬਣ ਗਏ ਤੇ ਦੁਕਾਨਦਾਰ ਵੀ ਮਜ਼ਦੂਰ ਬਣ ਗਏ ਤੇ ਇਹਨਾਂ ਮਜ਼ਦੂਰਾਂ ਨੂੰ ਵੀ ਜਿਹੜੀ ਆ ਇਹ ਮਤਲਬ ਕਿ ਦਿਹਾੜੀ ਨਹੀਂ ਮਿਲੇਗੀ।
ਫਿਰ ਆਮ ਜਨਤਾ ਜਿਹੜੀ ਆ, ਆਮ ਕਿਸਾਨ, ਉਹਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਆਮ ਪਬਲਿਕ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੋ ਕਿਸਾਨ ਮੋਰਚੇ ਦੇ ਹਾਲਾਤ ਨੇ, ਮੈਂ ਉੱਥੇ ਰਹਿ ਕੇ ਆਇਆ ਤੇ ਵੇਖੇ ਨੇ, ਔਰ ਮੈਂ ਬੇਨਤੀ ਇਹ ਵੀ ਕਰਦਾ, ਮੈਂ ਮਾਫੀ ਮੰਗਦਾ ਕਿ ਮੈਂ ਪਹਿਲੀ ਵਾਰ ਗਿਆ। ਜੋ ਉੱਥੇ ਹਾਲਾਤ ਨੇ, ਮੈਂ ਹਰ ਵੀਰ ਨੂੰ ਬੇਨਤੀ ਕਰਨਾ ਕਿ ਇਸ ਵੇਲੇ ਕੋਈ ਧੜੇਬੰਦੀ ਨਾ ਵੇਖੋ ਕਿ ਮੈਂ ਕਿਸ ਕਿਸਾਨ ਮੋਰਚੇ ਦੇ ਧੜੇ ਦਾ, ਕੋਈ ਕੁਛ ਨਹੀਂ। ਇਹ ਨਾ ਵੇਖੋ ਕਿ ਮੈਂ ਕੌਣ ਆ। ਵਹੀਰਾਂ ਘੱਤ ਕੇ ਖਨੌਰੀ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ ਆਪਣੇ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੋ ਕਿ ਜਿਹੜਾ ਸਰਕਾਰ ਨੂੰ ਪਤਾ ਲੱਗ ਜੇ ਕਿ ਜੇਕਰ ਧੜੇ ਕਿਸਾਨਾਂ ਦੇ ਅਲੱਗ-ਅਲੱਗ ਨੇ ਤੇ ਕਿਸਾਨ ਥੱਲਿਓਂ ਇੱਕ ਨੇ। ਦੂਸਰੀ, ਕੱਲ੍ਹ ਨੂੰ ਮੈਂ ਰਾਹ ਦੇ ਵਿੱਚ ਨੈਟ ਤੇ ਵੇਖਿਆ ਕਿ ਸੱਦਾ ਦਿੱਤਾ ਵਾ ਸਰਦਾਰ ਪੰਧੇਰ ਸਿੰਘ ਨੇ ਕਿ 18 ਨੂੰ ਰੇਲਾਂ ਰੋਕਣੀਆਂ। ਇਹ ਜਿਹੜੀਆਂ ਰੇਲਾਂ ਰੋਕਣੀਆਂ, ਪੂਰੇ ਹੀ ਜਿੰਨੀ ਪਬਲਿਕ ਵਾ, ਇੱਥੇ ਕੋਈ ਕਿਸਾਨਾਂ ਨੂੰ ਕੱਲਾ ਸੱਦਾ ਨਹੀਂ, ਜਿੰਨੀ ਦੁਨੀਆ ਸੜਕਾਂ ਤੇ ਨਿਕਲਦੀ ਆ, ਵੱਧ ਤੋਂ ਵੱਧ ਸੜਕਾਂ ਤੇ ਨਿਕਲੋ ਔਰ ਉਹਦੇ ਤੋਂ ਬਾਅਦ ਵਹੀਰਾਂ ਘੱਤ ਕੇ ਇਸ ਧਰਨੇ ਨੂੰ ਕਾਮਯਾਬ ਕਰੋ ਔਰ ਫੇਰ ਜਾ ਕੇ ਸਰਕਾਰਾਂ ਦਾ ਜਿਹੜਾ ਵਾ ਇਹ ਹੱਲ ਹੋਣਾ। ਨਹੀਂ ਤਾਂ ਸਰਕਾਰਾਂ ਨੇ ਪੜ੍ਹੋ ਤੇ ਰਾਜ ਕਰੋ, ਇੱਕ ਇੱਕ ਨੂੰ ਕਰਕੇ, ਕਿਸਾਨਾਂ ਨੂੰ ਮਾਰ ਕੇ, ਦੁਕਾਨਦਾਰਾਂ ਨੂੰ ਮਾਰ ਕੇ, ਇਹ ਧਨਾਢਾਂ ਨੂੰ ਸਾਨੂੰ ਦੇ ਪੱਲੇ ਸਾਨੂੰ ਪਾ ਕੇ ਐਨ ਰਾਜ ਕਰਨਗੇ। ਔਰ ਤੁਸੀਂ ਇਹ ਨਾ ਸੋਚੋ ਕਿ ਸਰਕਾਰਾਂ ਸਾਡੇ ਹਿੱਤ ਦੇ ਵਿੱਚ ਨੇ, ਸਰਕਾਰਾਂ ਉੱਪਰੋਂ ਇੱਕ ਨੇ, ਸਾਡੀ ਵਾਰੋ ਵਾਰੀ ਧੌਣ ਤੇ ਗੋਡਾ ਰੱਖਣ ਦੀ ਤਿਆਰੀ ਦੇ ਵਿੱਚ ਨੇ। ਔਰ ਇਹ ਸੋਚਦੇ ਨੇ ਕਿ ਡੱਲੇਵਾਲ ਕਦੋਂ ਸ਼ਹੀਦ ਹੋਵੇ ਤੇ ਅਸੀਂ ਜਿਹੜਾ ਵਾ ਇੱਥੇ ਮਤਲਬ ਕਿ ਵੀ ਆਪਣਾ ਬਲ ਪ੍ਰਯੋਗ ਕਰੀਏ। ਸੋ ਇਸ ਤੋਂ ਸੁਚੇਤ ਹੋਣ ਵਾਸਤੇ ਮੈਂ ਹਰ ਇੱਕ ਆਪਣੇ ਵੀਰ ਨੂੰ, ਕੋਈ ਵੀ ਕਿੱਤਾ ਕਰਦਾ ਹੋਵੇ, ਵੱਧ ਤੋਂ ਵੱਧ ਮੈਂ ਬੇਨਤੀ ਕਰਦਾ ਕਿ ਧਰਨੇ ਦੇ ਵਿੱਚ ਔਰ ਕੱਲ੍ਹ ਦਾ ਜਿਹੜਾ ਰੇਲ ਰੋਕੋ ਅੰਦੋਲਨ ਆ, ਉਹਦੇ ਵਿੱਚ ਸ਼ਾਮਲ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।